ਜੁਗ ਹੋ ਜੁਗ ਅਟਲ ਤਖਤ ਛਤਰ ਚਵਰ ਦੇ ਮਾਲਕ, ਲੋਕ ਪਰਲੋਕ ਵਿੱਚ ਸਹਾਈ, ਹਾਜ਼ਰ ਨਾਜ਼ਰ ਗੁਰਗੱਦੀ ਤੇ ਬਿਰਾਜਮਾਨ ਸ਼ਬਦ ਗੁਰੂ ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਤਿਨਾਂ ਦੇ ਅੱਜ ਅੰਮ੍ਰਿਤ ਵੇਲੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਰਬਾਰ ਸਾਹਿਬ ਵਿਖੇ ਆਏ ਹੁਕਮਨਾਮਾ ਸਾਹਿਬ ਦੀ ਅੱਖਰੀ ਵਿਚਾਰ, ਆਏ ਮੁੱਖ ਵਾਕ ਦੀ ਵਿਆਖਿਆ ਆਪ ਜੀ ਸਰਵਣ ਕਰ ਰਹੇ ਹੋ। ਅੱਜ ਦਾ ਹੁਕਮਨਾਮਾ ਸਾਹਿਬ ਤੀਸਰੇ ਪਾਤਸ਼ਾਹ, ਤੀਸਰੇ ਜਾਮੀ, ਤੀਸਰੇ ਸਤਿਗੁਰੂ ਧੰਨ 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 ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ, ਤਿੰਨਾਂ ਦੀ ਪਵਿੱਤਰ ਰਸਨਾ ਤੋਂ ਉਚਾਰਨ ਹੈ। ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ ਮਹੱਲਾ ਤੀਜਾ। ਸ਼ਲੋਕ ਤੀਸਰੇ ਪਾਤਸ਼ਾਹ ਦਾ, ਤੀਸਰੇ ਸਤਿਗੁਰੂ ਧੰਨ ਧੰਨ ਗੁਰੂ ਅਮਰਦਾਸ ਜੀ ਮਹਾਰਾਜ ਦਾ। ਪੜਨਾ ਗੁੜਨਾ ਸੰਸਾਰ ਕੀ ਕਾਰ ਹੈ, ਅੰਦਰ ਤ੍ਰਿਸ਼ਨਾ ਵੇਕਾਰ। ਪੜਨਾ ਗੁੜਨਾ ਸੰਸਾਰ ਕੀ ਕਾਰ ਹੈ। ਪੜਨਾ ਤੇ ਗੁੜਨਾ, ਪੜਨਾ ਤੇ ਵਿਚਰਨਾ ਇਹ ਸੰਸਾਰ ਦੇ, ਇਸ ਜਗਤ ਦੇ ਧੰਦੇ ਨੇ। ਜੇਕਰ ਅੰਦਰ ਲਾਲਚ ਤੇ ਪਾਪ ਹੈ। ਹਉਮੈ ਵਿੱਚ ਸਭ ਪੜ ਥੱਕੇ, ਦੂਜੈ ਭਾਈ ਖੁਆਰ।
ਹਉਮੈ ਭਾਵ ਹੰਕਾਰ। ਹਉਮੈ ਵਿੱਚ ਸਭ ਪੜ੍ਹ ਥੱਕੇ, ਦੂਜੈ ਭਾਏ ਖੁਆਰ। ਹੰਕਾਰ ਵਿੱਚ ਵਾਚਨ ਰਾਹੀਂ ਸਾਰੇ ਹੱਬ ਗਏ ਹਨ, ਥੱਕ ਗਏ ਹਨ ਤੇ ਦੂਜੇ ਭਾਵ ਦੇ ਪ੍ਰੀਤ ਦੁਆਰਾ ਬਰਬਾਦ ਹੋ ਗਏ ਨੇ। ਥੱਕ ਗਏ ਨੇ ਤੇ ਬਰਬਾਦ ਹੋ ਗਏ ਨੇ ਹੰਕਾਰ ਵਿੱਚ। ਸੋ ਪੜਿਆ ਸੋ ਪੰਡਿਤ ਬੀਨਾ, ਗੁਰ ਸ਼ਬਦ ਕਰੇ ਵਿਚਾਰ। ਸੋ ਪੜਿਆ ਸੋ ਪੰਡਿਤ ਬੀਨਾ, ਗੁਰ ਸ਼ਬਦ ਕਰੇ ਵਿਚਾਰ। ਉਹੀ ਵਿਦਵਾਨ ਹੈ ਅਤੇ ਉਹੀ ਸਿਆਣਾ ਪੰਡਿਤ ਜੋ ਗੁਰੂ ਦੀ ਬਾਣੀ ਨੂੰ, ਗੁਰੂ ਦੇ ਬਚਨਾਂ ਨੂੰ, ਗੁਰੂ ਦੇ ਸ਼ਬਦਾਂ ਨੂੰ ਸੋਚਦਾ ਤੇ ਸਮਝਦਾ, ਵਿਚਾਰ ਕਰਦਾ। ਸੋ ਪੰਡਿਤ ਸੋ ਸੋ ਪੜਿਆ ਸੋ ਪੰਡਿਤ ਬੀਨਾ, ਗੁਰ ਸ਼ਬਦ ਕਰੇ ਵਿਚਾਰ। ਉਹੀ ਵਿਦਵਾਨ ਹੈ, ਉਹੀ ਸਿਆਣਾ ਪੰਡਿਤ ਹੈ ਜੋ ਗੁਰੂ ਦੇ ਸ਼ਬਦਾਂ ਦੀ ਵਿਚਾਰ ਕਰਦਾ ਏ, ਗੁਰੂ ਦੀ ਬਾਣੀ ਦੀ ਵਿਚਾਰ ਕਰਦਾ ਏ, ਉਸ ਦੇ ਬਾਰੇ ਸੋਚਦਾ ਏ। ਅੰਦਰ ਖੋਜੈ ਤਤ ਲਹੈ, ਪਾਏ ਮੋਖ ਦੁਆਰ। ਉਹ ਆਪਣੇ ਮਨ ਨੂੰ ਖੋਜਦਾ ਭਾਲਦਾ ਹੈ, ਆਪਣੇ ਮਨ ਅੰਦਰ ਖੋਜਦਾ ਭਾਲਦਾ ਹੈ, ਸਾਰ ਵਸਤੂ ਨੂੰ ਪਾ ਲੈਂਦਾ ਹੈ ਤੇ ਮੁਕਤੀ ਦੇ ਦਰਵਾਜ਼ੇ ਨੂੰ ਪ੍ਰਾਪਤ ਹੋ ਜਾਂਦਾ ਹੈ। ਪਾਏ ਮੋਖ ਦੁਆਰ, ਉਹ ਮੁਕਤੀ ਦੇ ਦਰਵਾਜ਼ੇ ਨੂੰ ਪ੍ਰਾਪਤ ਕਰ ਲੈਂਦਾ ਹੈ। ਗੁਣ ਨਿਧਾਨ ਹਰ ਪਾਇਆ, ਸਹਿਜ ਕਰੇ ਵਿਚਾਰ। ਉਹ ਨੇਕੀ ਦੇ ਖਜ਼ਾਨੇ ਪ੍ਰਭੂ ਨੂੰ ਪਾ ਲੈਂਦਾ ਅਤੇ ਸ਼ਾਂਤੀ ਨਾਲ, ਸਹਿਜ ਨਾਲ ਉਸ ਦਾ ਸਿਮਰਨ ਕਰਦਾ ਹੈ। ਧੰਨ ਵਪਾਰੀ ਨਾਨਕਾ, ਜਿਸ ਗੁਰਮੁਖ ਨਾਮ ਆਧਾਰ। ਧੰਨ ਵਪਾਰੀ ਨਾਨਕਾ, ਜਿਸ ਗੁਰਮੁਖ ਨਾਮ ਆਧਾਰ।
ਮੁਬਾਰਕ ਹੈ ਵਣਜਾਰਾ, ਹੇ ਨਾਨਕ, ਜੋ ਗੁਰੂ ਦੇ ਰਾਹੀਂ ਸੁਆਮੀ ਦੇ ਨਾਮ ਨੂੰ ਆਪਣੇ ਆਸਰੇ ਵਜੋਂ ਪ੍ਰਾਪਤ ਕਰਦਾ ਹੈ। ਜਿਹੜਾ ਉਸ ਪਰਮਾਤਮਾ ਦਾ ਨਾਮ ਪ੍ਰਾਪਤ ਕਰ ਲੈਂਦਾ, ਉਸ ਨੂੰ ਆਪਣਾ ਆਧਾਰ ਬਣਾ ਲੈਂਦਾ ਹੈ। ਮਹੱਲਾ ਤੀਜਾ, ਤੀਸਰੀ ਪਾਤਸ਼ਾਹੀ। ਧੰਨ ਧੰਨ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ, ਤਿੰਨਾਂ ਦੀ ਪਵਿੱਤਰ ਰਸਨਾ ਤੋਂ ਉਚਾਰਨ ਹੈ। ਬਿਨ ਮਨ ਮਾਰੇ ਕੋਈ ਨ ਸੀਝਈ, ਵੇਖੋ ਕੋ ਲਿਵ ਲਾਏ। ਬਿਨ ਮਨ ਮਾਰੇ ਕੋਈ ਨ ਸਿਝਈ, ਵੇਖੋ ਕੋ ਲਿਵ ਲਾਏ। ਭਾਵ ਆਪਣੇ ਮਨ ਨੂੰ ਵਸ ਵਿੱਚ ਕੀਤੇ ਬਗੈਰ ਕਿਸੇ ਬੰਦੇ ਨੂੰ ਵੀ ਕਾਮਯਾਬੀ ਹਾਸਲ ਨਹੀਂ ਹੁੰਦੀ, ਕਿਉਂਕਿ ਇਹ ਮਨ ਆ ਜਿਹੜਾ ਭਟਕਦਾ ਰਹਿੰਦਾ ਹੈ। ਇਹ ਮਨ ਆ ਜਿਹੜਾ ਇਨਸਾਨ ਦੇ, ਮਨੁੱਖ ਦੇ ਵੱਸ ਵਿੱਚ ਆਉਂਦਾ ਨਹੀਂ ਹੈ। ਇਸ ਨੂੰ ਵੱਸ ਵਿੱਚ ਕਰਨਾ ਬਹੁਤ ਹੀ ਔਖਾ ਹੈ। ਇਸ ਨੂੰ ਵੱਸ ਕਰਨ ਤੋਂ ਬਗੈਰ ਕਾਮਯਾਬੀ ਹਾਸਲ ਨਹੀਂ ਹੁੰਦੀ। ਕੋਈ ਜਣਾ ਡੂੰਘੀ ਵਿਚਾਰ ਰਾਹੀਂ ਇਸ ਨੂੰ ਵੇਖ ਲਵੇ। ਵੇਖੋ ਕੋ ਲਿਵ ਲਾਈ। ਪੇਖ ਧਾਰੀ ਤੀਰਥੀ ਭਵ ਥਕੇ, ਨਾ ਇਹੋ ਮਨ ਮਾਰਿਆ ਜਾਏ। ਸੰਪਰਦਾਈ ਧਾਰਮਿਕ ਅਸਥਾਨਾਂ ਭੇਖਧਾਰੀ ਤੀਰਥੀ ਉੱਤੇ ਰਟਨ ਕਰਦੇ ਹਾਰ ਗਏ ਹਨ, ਥੱਕ ਗਏ ਹਨ, ਪਰ ਇਹ ਮਨੁਆ, ਇਹ ਮਨ ਕਾਬੂ ਨਹੀਂ ਆਉਂਦਾ। ਇਹ ਮਨ ਕਾਬੂ ਨਹੀਂ ਆਉਂਦਾ, ਇਹ ਮਨ ਸਾਡੀ ਮਰਜ਼ੀ ਨਾਲ ਨਹੀਂ ਚੱਲਦਾ। ਗੁਰਮੁਖ ਏਹੋ ਮਨ ਜੀਵਤ ਮਰੈ, ਸੱਚ ਰਹੈ ਲਿਵ ਲਾਏ। ਗੁਰੂ ਦੇ ਰਾਹੀਂ ਇਹ ਮਨ, ਇਹ ਮਨੁਆ ਜਿਉਂਦਿਆਂ ਹੀ ਬੰਦੇ ਦੇ ਵੱਸ ਵਿੱਚ ਆ ਜਾਂਦਾ। ਗੁਰੂ ਅਮਰਦਾਸ ਜੀ ਮਹਾਰਾਜ ਕਹਿੰਦੇ ਨੇ ਕਿ ਗੁਰੂ ਦੀ ਬਖਸ਼ਿਸ਼ ਨਾਲ ਇਹ ਮਨ ਜਿਉਂਦਿਆਂ ਹੀ ਬੰਦੇ ਦੇ ਵੱਸ ਵਿੱਚ ਆ ਜਾਂਦਾ ਹੈ। ਫਿਰ ਉਹ ਸੱਚੇ ਸਾਈਂ ਦੀ ਪ੍ਰੀਤ ਵਿੱਚ ਲੀਨ ਰਹਿੰਦਾ ਹੈ, ਉਸ ਪਰਮਾਤਮਾ ਦੇ ਨਾਮ ਵਿੱਚ ਟਿਕ ਜਾਂਦਾ ਹੈ। ਨਾਨਕ ਇਸ ਮਨ ਕੀ ਮਲਿਆ ਉਤਰੈ, ਹਉਮੈ ਸ਼ਬਦ ਜਲਾਏ।
ਨਾਨਕ, ਇਸ ਤਰ੍ਹਾਂ ਇਸ ਮਨ ਦੀ ਮੈਲ ਲਹਿ ਜਾਂਦੀ ਹੈ। ਨਾਮ ਹੰਕਾਰ ਨੂੰ ਸਾੜ ਸੁੱਟਦਾ, ਜਲਾ ਦਿੰਦਾ। ਪੌੜੀ। ਹਰ ਹਰ ਸੰਤ ਮਿਲੋ ਮੇਰੇ ਭਾਈ, ਹਰ ਨਾਮ ਦ੍ਰਿੜਾਵਹੁ ਇਕ ਕਿਨਕਾ। ਹਰ ਹਰ ਸੰਤ ਮਿਲਹੁ ਮੇਰੇ ਭਾਈ, ਹਰ ਨਾਮ ਦ੍ਰਿੜਾਵਹੁ ਇਕ ਕਿਨਕਾ। ਮੈਨੂੰ ਮਿਲੋ ਹੇ ਸੁਆਮੀ, ਹੇ ਵਾਹਿਗੁਰੂ, ਹੇ ਸਾਧੂ, ਮੇਰੇ ਭਰਾਵੋ, ਅਤੇ ਮੇਰੇ ਅੰਦਰ ਇੱਕ ਭੋਰਾ ਭਰ ਹੀ ਸੁਆਮੀ ਦਾ ਨਾਮ ਪੱਕਾ ਕਰੋ। ਮੇਰੇ ਅੰਦਰ ਇੱਕ ਕਿਣਕਾ ਉਸ ਪ੍ਰਮਾਤਮਾ ਨਾਮ ਦਾ, ਉਸ ਪ੍ਰਮਾਤਮਾ ਹਰੀ ਦੇ ਨਾਮ ਦਾ ਪੱਕਾ ਕਰੋ। ਹਰ ਹਰ ਸੀਗਾਰ ਬਣਾਵੋ ਹਰ ਜਨ, ਹਰ ਕਾਪੜ ਪਹਿਰੋ ਖਿਮਕਾ। ਹੇ ਰੱਬ ਦੇ ਦਾਸੋਂ ਗੋਲਿਓ, ਮੈਨੂੰ ਹਰੀ ਨਾਮ ਦੇ ਹਾਰ ਸ਼ਿੰਗਾਰ ਨਾਲ ਸਜਾਓ। ਹਰ ਹਰ ਸੀਗਾਰ ਬਣਾਵੋ ਹਰ ਜਨ, ਹਰ ਜਨ ਭਾਵ ਹਰੀ ਦੇ ਜਨ, ਹਰੀ ਦੇ ਬੱਚੇ, ਹਰੀ ਦੇ ਦਾਸ। ਹੇ ਹਰੀ ਦੇ ਦਾਸੋ, ਮੈਨੂੰ ਹਰੀ ਨਾਮ ਨਾਲ, ਹਰੀ ਦੇ ਨਾਮ ਦੇ ਨਾਲ ਸ਼ਿੰਗਾਰ ਨਾਲ ਸਜਾਓ ਤੇ ਮੈਨੂੰ ਮਾਫੀ ਦੀ ਰੱਬੀ ਪੁਸ਼ਾਕ ਪਵਾਓ। ਹਰ ਕਾਪੜ ਪਹਿਰੋ ਖਿਮਕਾ, ਮੈਨੂੰ ਮਾਫੀ ਦੀ ਰੱਬੀ ਪੁਸ਼ਾਕ ਪਵਾਓ। ਐਸੀ ਸੀਗਾਰ ਮੇਰੇ ਪ੍ਰਭ ਭਾਵੈ, ਹਰ ਲਾਗੇ ਪਿਆਰਾ ਪ੍ਰੇਮ ਕਾ। ਇਹੋ ਜਿਹਾ ਆਹਾਰ ਸ਼ਿੰਗਾਰ ਮੇਰੇ ਸਾਹਿਬ ਨੂੰ ਚੰਗਾ ਲੱਗਦਾ ਹੈ। ਉਸ ਪਰਮਾਤਮਾ ਦੇ ਨਾਮ ਦਾ ਸ਼ਿੰਗਾਰ ਜੋ ਮੇਰੇ ਪ੍ਰਭੂ ਪਰਮੇਸ਼ਵਰ ਸਾਹਿਬ ਨੂੰ ਚੰਗਾ ਲੱਗਦਾ। ਪ੍ਰੀਤ ਦੀ ਸਜਾਵਟ ਵਾਹਿਗੁਰੂ ਨੂੰ ਚੰਗੀ ਲੱਗਦੀ ਹੈ। ਹਰ ਹਰ ਨਾਮ ਬੋਲੋ ਦਿਨ ਰਾਤੀ, ਸਭ ਕਿਲਬਿਖ ਕਾਟੈ ਇਕ ਪਲ ਕਾ।
ਸੁਆਮੀ ਮਾਲਕ ਦਾ ਨਾਮ ਮੈਂ ਦਿਨ ਰਾਤ ਉਚਾਰਨ ਕਰਦਾ ਹਾਂ, ਸਵੇਰ ਸ਼ਾਮ ਅੱਠੇ ਪਹਿਰ ਉਚਾਰਨ ਕਰਦਾ ਹਾਂ, ਜਪਣਾ ਕਰਨਾ ਕਰਦਾ ਹਾਂ, ਤੇ ਉਹ ਅੱਖ ਦੇ ਇੱਕ ਫੋਰੇ ਵਿੱਚ ਸਾਰੇ ਪਾਪਾਂ ਨੂੰ ਮੇਟ ਦਿੰਦਾ ਹੈ। ਉਹ ਸਾਰੇ ਪਾਪਾਂ ਨੂੰ ਅੱਖ ਦੇ ਇੱਕ ਕੋਨੇ ਵਿੱਚ ਮੇਟ ਦਿੰਦਾ। ਹਰ ਹਰ ਦਿਆਲ ਹੋਵੈ ਜਿਸ ਉਪਰ, ਸੋ ਗੁਰਮੁਖ ਹਰ ਜਪ ਜਿਨ ਕਾ। ਜਿਸ ਉੱਤੇ ਸੁਆਮੀ ਅਕਾਲ ਪੁਰਖ ਵਾਹਿਗੁਰੂ ਮਿਹਰਬਾਨ ਹੋ ਜਾਂਦਾ ਹੈ, ਉਹ ਗੁਰੂ ਦੇ ਰਾਹੀਂ ਸੁਆਮੀ ਦੇ ਨਾਮ ਦਾ ਸਿਮਰਨ ਕਰਕੇ ਆਪਣੀ ਜੀਵਨ ਖੇਡ ਨੂੰ ਜਿੱਤ ਲੈਂਦਾ ਹੈ। ਉਹ ਗੁਰੂ ਦੇ ਨਾਮ ਦਾ ਸਿਮਰਨ ਕਰਕੇ ਆਪਣਾ ਇਸ ਜੱਗ ਤੇ ਆਇਆ ਸਫਲਾ ਕਰ ਜਾਂਦਾ ਹੈ। ਅੱਜ ਦਾ ਹੁਕਮਨਾਮਾ ਸਾਹਿਬ ਆਪ ਜੀ ਨੇ ਸਰਵਣ ਕੀਤਾ। ਅੱਜ ਦਾ ਹੁਕਮਨਾਮਾ ਸਾਹਿਬ ਧੰਨ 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 ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਤਿੰਨਾਂ ਦੀ ਪਵਿੱਤਰ ਰਸਨਾ ਤੋਂ ਉਚਾਰਨ ਛੇ ਸੌ ਪੰਜਾਹ ਅੰਗ ਤੇ ਬਿਰਾਜਮਾਨ ਸ਼ਬਦ ਸੀ, ਜਿਸ ਵਿੱਚ ਗੁਰੂ ਜੀ ਨੇ ਸਮਝਾਉਣਾ ਕੀਤਾ ਕਿ ਉਸ ਪਰਮਾਤਮਾ ਦੇ ਨਾਮ ਨਾਲ ਕੀ ਕੀ ਪ੍ਰਾਪਤ ਹੁੰਦਾ ਹੈ, ਉਸ ਪਰਮਾਤਮਾ ਦੇ ਨਾਮ ਜਪਣ ਨਾਲ ਸਾਨੂੰ ਕੀ ਮਿਲਦਾ। ਸਮਝਾਉਣਾ ਕੀਤਾ ਕਿ ਇਸ ਜੱਗ ਤੇ ਆਇਆ ਉਦੋਂ ਸਫਲਾ ਹੋਣਾ ਹੈ ਜਦੋਂ ਉਸ ਪਰਮਾਤਮਾ ਹਰੀ ਦਾ ਨਾਮ ਅਸੀਂ ਸਿਮਰਨਾ ਕਰਾਂਗੇ, ਜਪਣਾ ਕਰਾਂਗੇ। ਤੇ ਸਾਡਾ ਜਿਹੜਾ ਜਦੋਂ ਅਸੀਂ ਜਪਾਂਗੇ ਤਾਂ ਉਸ ਪਰਮਾਤਮਾ ਨੂੰ ਵੀ ਚੰਗਾ ਲੱਗੇਗਾ ਕਿ ਮੇਰੇ ਬੱਚੇ ਇੱਕ ਚੰਗਾ ਕੰਮ ਕਰ ਰਹੇ ਨੇ, ਉਸ ਪਰਮਾਤਮਾ ਦਾ ਨਾਮ ਇੱਕ ਨੂੰ ਸਿਮਰਨਾ ਕਰ ਰਹੇ ਨੇ। ਇਸ ਕਰਕੇ ਆਪਣੇ ਰੋਜ਼ਾਨਾ ਜੀਵਨ ਵਿੱਚ ਉਸ ਪਰਮਾਤਮਾ ਹਰੀ ਦਾ ਨਾਮ ਸਿਮਰਨਾ ਕਰੀਏ, ਜਿਸ ਨਾਲ ਸਾਡਾ ਇਹ ਮਨੁੱਖੀ ਸਰੀਰ ਸਫਲਾ ਹੋ ਜਾਵੇ, ਅਸੀਂ ਚੁਰਾਸੀ ਲੱਖ ਜੂਨਾਂ ਤੋਂ ਮੁਕਤ ਹੋ ਜਾਈਏ, ਸਾਡਾ ਇਹ ਸੰਸਾਰ ਜਗਤ ਵਿੱਚ ਆਇਆ ਸਫਲਾ ਹੋ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।